ਕੱਲ੍ਹ ਬਾਈ ਤਰੀਕ ਨੂੰ ਸਾਨੂੰ ਇੱਕ ਹਸਪੀਟਲ ਤੋਂ ਇਤਲਾਹ ਆਈ ਸੀ ਕਿ ਸੰਤੋਸ਼ ਕੁਮਾਰ ਜੋ ਜੇਰੇ ਇਲਾਜ ਚੱਲ ਰਿਹਾ ਸੀ, ਉਹਦੀ ਡੈਥ ਹੋ ਗਈ ਜੇਰੇ ਇਲਾਜ ਦੇ ਦੌਰਾਨ, ਤੇ ਜਿਹਦੇ ਬਾਰੇ ਆਈਓ ਨੇ ਜਾ ਕੇ ਉਹਦੇ ਭਰਾ ਵਿਨੋਦ ਕੁਮਾਰ ਉਰਫ ਚਿੰਟੂ ਹੈ, ਜੋ ਪਰੌਂਠਾ ਮਾਰਕੀਟ ਦੇ ਵਿੱਚ ਪਰੌਂਠੇ ਦੀ ਦੁਕਾਨ ਲਾਉਂਦਾ, ਉਹਦਾ ਬਿਆਨ ਹਾਸਲ ਕੀਤਾ। ਜੋ ਉਹਨੇ ਦੱਸਿਆ ਚਿੰਟੂ ਨੇ ਕਿ ਉਹਦੇ ਭਰਾ ਦਾ ਸੋਲਾਂ ਤਰੀਕ ਰਾਤ ਨੂੰ ਸਾਢੇ ਕੁ ਨੌ ਵਜੇ ਰੇਲਵੇ ਸਟੇਸ਼ਨ ਵਾਲੇ ਪੁਲ ਦੇ ਉੱਤੇ ਈ ਰਿਕਸ਼ਾ ਨਾਲ ਐਕਸੀਡੈਂਟ ਹੋਇਆ ਸੀ, ਜਿਸ ਤੋਂ ਬਾਅਦ ਈ ਰਿਕਸ਼ਾ ਵਾਲੇ ਚਾਰ ਵਿਅਕਤੀਆਂ ਵੱਲੋਂ ਉਹਦੀ ਕੁੱਟਮਾਰ ਕੀਤੀ ਗਈ, ਜਿਹਦੇ ਦੌਰਾਨ ਉਹਦੀਆਂ ਸੱਟਾਂ ਲੱਗੀਆਂ। ਜੋ ਬਿਆਨ ਮੁਤਾਬਕ ਅਮ, ਮੁਕੱਦਮਾ ਨੰਬਰ ਅਠਤਾਲੀ ਅੰਡਰ ਸੈਕਸ਼ਨ ਇੱਕ ਸੌ ਪੰਜ ਅ, ਤਿੰਨ ਜੀਵਨ ਪੰਜ ਬੀ ਐਨ ਐਸ ਦਾ ਸਾਡੇ ਤੇ ਪਰਚਾ ਦਰਜ ਹੋਇਆ ਥਾਣਾ ਲਾਹੌਰੀ ਗੇਟ ਵਿਖੇ। ਤੇ ਇਸ ਮੁਕੱਦਮੇ ਵਿੱਚ ਚਾਰ ਅਕਿਊਜ਼ ਨੇ ਜੀ, ਦੋ ਬਾਈ ਨੇਮ ਨੇ ਤੇ ਦੋ ਅਨਨੋਨ ਵਿਅਕਤੀ ਨੇ, ਜਿਨ੍ਹਾਂ ਦੀ ਸ਼ਨਾਖਤ ਅਜੇ ਕਰਨੀ ਬਾਕੀ ਹੈ। ਜਿਨ੍ਹਾਂ ਚਾਰਾਂ ਦੇ ਵਿੱਚੋਂ ਇੱਕ ਰਵਿੰਦਰ ਸਿੰਘ ਉਰਫ ਵਿਪਿਨ ਸਨ of late Kuldeep Singh, ਇਹ ਨਾਰਦਾਣਾ ਚੌਂਕ ਪਟਿਆਲਾ ਦਾ ਰਹਿਣ ਵਾਲਾ। ਇਹਨੂੰ ਅੱਜ ਸਵੇਰੇ ਸਾਡੀ ਟੀਮ ਨੇ ਇੱਕ ਨੇ ਅਰੈਸਟ ਕੀਤਾ।
ਸਰ, ਕੋਈ ਪੁਰਾਣੀ ਰੰਜਿਸ਼ ਸੀ ਜਾਂ ਵੈਸੇ ਹੀ ਲੜਾਈ ਝਗੜਾ ਹੋਇਆ ਇਹਨਾਂ ਦਾ?
ਅਹ ਇਹ ਐਕਸੀਡੈਂਟ ਤੋਂ ਬਾਅਦ ਹੀ ਇਹਨਾਂ ਦੇ ਉੱਤੇ ਸਡਨ ਪ੍ਰੋਵੋਕੇਸ਼ਨ ਦੇ ਬੇਸ ਤੇ ਲੜਾਈ ਝਗੜਾ ਹੋਇਆ।
ਕਿੰਨੇ ਕੁ ਸੱਟਾਂ ਲੱਗੀਆਂ ਅੰਦਾਜ਼ਨ ਤੇ?
ਅਹ ਸੱਟਾਂ, ਜ਼ਿਆਦਾ ਸੱਟਾਂ ਦਾ ਪੋਸਟਮਾਰਟਮ ਤੋਂ ਬਾਅਦ ਕਲੀਅਰ ਹੋਣਗੀਆਂ, ਉਹਦਾ ਜਿਹੜਾ ਮੌਤ ਦਾ ਕਾਰਨ ਹੈ। ਪਰ
ਹੁਣ ਅਹ ਜਿਹੜਾ ਵਿਪਨ ਨੂੰ ਰਾਉਂਡ ਅਪ ਕਰ ਦਿੱਤਾ ਗਿਆ ਸੀ?
ਹਾਂਜੀ।
ਅਹ ਮੁੱਢਲੀ ਪੁੱਛਗਿੱਛ ਦੇ ਵਿੱਚ ਨਿਕਲ ਕੇ ਸਾਹਮਣੇ ਆਇਆ ਫਸਟ।
ਅਹ ਵਿਪਿਨ ਜਿਹੜਾ ਜੀ ਈ ਰਿਕਸ਼ਾ ਚਲਾਉਂਦਾ ਤੇ ਇਹਦੇ ਨਾਲ ਐਕਸੀਡੈਂਟ ਹੋਇਆ ਸੀ, ਉਸ ਤੋਂ ਬਾਅਦ ਇਹ ਉਸ ਲੜਾਈ ਝਗੜੇ 'ਚ ਸ਼ਾਮਿਲ ਸੀ।
ਕੀ ਨਾਮ ਹੈ ਵੀਰੇ ਆਪਣਾ?
ਪ੍ਰਮੋਦ ਕੁਮਾਰ।
ਇਹ ਉਹ ਕੀ ਗੱਲ ਹੋਈ ਹੈ, ਕਿੱਥੇ ਰਹਿੰਦੇ ਹੋ?
ਮੈਂ ਪਾਸੇ ਰੋਡ ਰਹਿੰਦਾ, ਪਾਸੇ ਰੋਡ।
ਕੀ ਗੱਲ ਹੋਈ ਹੈ?
ਹਾਂਜੀ।
ਕੀ ਅ, ਕੀ ਗੱਲ ਹੋਈ ਹੈ ਤੁਹਾਡੀ?
ਗੱਲ ਕੀ, ਉਹ ਜਿਹਦੀ ਮੇਰਾ ਭਰਾ ਸੀਗਾ, ਸਾਢੇ ਨੌ ਵਜੇ ਕੰਮ 'ਤੇ ਜਾ ਰਿਹਾ ਸੀਗਾ। ਕੰਮ 'ਤੇ ਜਾਂਦੇ ਰਸਤੇ ਵਿੱਚ ਹੀ ਕੁਛ wrong side battery auto battery ਖੜ੍ਹੀ ਸੀ, ਉਹਦੇ ਵਿੱਚ ਹੁਣ ਖੋਹਬਾਜ਼ੀ ਕਰਨ ਵਾਲੇ ਬੰਦੇ ਸੀ। ਇਹਨਾਂ ਦੀ ਕੁਛ ਰਾਸਤੇ ਵਿੱਚ ਰੋਕ ਕੇ ਇਹਨਾਂ ਨੇ ਮੇਰੇ ਭਰਾ ਨੂੰ ਖੋਹਬਾਜ਼ੀ ਕੀਤੀ, ਮਾਰਿਆ ਕੁੱਟਿਆ ਅਤੇ ਮਾਰਿਆ ਕੁੱਟਣ ਤੋਂ ਬਾਅਦ ਉਹ ਐਡਮਿਟ ਮਤਲਬ ਘਾਇਲ ਹੋਇਆ। ਘਾਇਲ ਹੋਣ ਤੋਂ ਬਾਅਦ ਅਸੀਂ ਉਹਨੂੰ ਜਦੋਂ ਸਾਨੂੰ ਕਿਸੇ ਤੋਂ ਥਰੂ ਪਤਾ ਲੱਗਿਆ ਤਾਂ ਅਸੀਂ ਫਿਰ ਉਹਨੂੰ ਐਡਮਿਟ ਕਰਾਇਆ। ਐਡਮਿਟ ਕਰਾਉਣ ਤੋਂ ਬਾਅਦ ਸਾਡਾ ਇਲਾਜ ਚੱਲਦਾ ਰਿਹਾ। ਇਲਾਜ ਦੇ ਦੌਰਾਨ ਹੀ ਸਾਡੇ ਭਰਾ ਦੀ ਮੌਤ ਹੋ ਗਈ ਹੈ।
ਕਿਵੇਂ ਦੀ ਕਾਰਵਾਈ ਜਾਂਦੇ ਹੋ?
ਕਾਰਵਾਈ ਕਿ ਜਿਨ੍ਹਾਂ ਨੇ ਮਾਰਿਆ ਉਹਨਾਂ ਨੂੰ ਫੜੋ ਫੜੋ ਅਤੇ ਸਖਤ ਤੋਂ ਸਖਤ ਸਜ਼ਾ ਦਿਓ, ਕਿਉਂਕਿ ਉਹਨਾਂ ਨੇ ਹੁਣ ਬਹੁਤ ਮਾਰਿਆ, ਬਹੁਤ ਬਹੁਤ ਜ਼ਿਆਦਾ ਮਾਰਿਆ, ਬਹੁਤ ਸੱਟਾਂ ਵੱਜੀਆਂ ਹੋਈਆਂ ਸੀਗੀਆਂ। ਖੋਹਬਾਜ਼ੀ ਦੇ ਚੱਕਰ 'ਚ ਹੀ ਮਾਰਿਆ।